ਆ ਸਾਡੇ ਪੁਲਿਸ ਕਰਮਚਾਰੀ ਅੱਗੇ ਨਾ ਵਧਣ ਦਿਓ ਉਹਨਾਂ ਨੂੰ ਆਪਣਾ ਮੈਂ ਕੀ। ਲਓ ਜੀ, ਬਾਵੇ ਦੇ ਰੇਡ ਪਾਈ ਹੈ, ਦੇਖੋ ਕੀ ਬਣਦਾ ਹੈ। ਮੁਕੱਦਮਾ ਹੋਣਾ। ਲਓ ਜੀ ਕੀ
ਉਹ ਦੇਖ ਕੀ ਬਣਦਾ। ਤਾਂ ਬਰਮਾ ਬਣਾਤਾ।
ਲਓ ਜੀ, ਕੋਈ ਗੱਲ, ਲਓ ਜੀ, ਪੁਆਇੰਟ ਹੈ ਜਿਹੜਾ ਸਟਾਪਰ ਦਾ।
ਲਓ ਜੀ, ਪਹਿਲੀ ਕਬੱਡੀ ਫਿੱਟੂ ਕੁੰਡਲਾਂ ਵਾਲਾ ਫਾਈਨਲ ਮੈਚ ਦੀ ਕਬੱਡੀ ਪੈ ਰਹੀ ਹੈ। Seera Pitho ਵਾਲਾ, ਜੇ ਤਾਂ ਤੁਸੀਂ ਸੀਰੇ ਦੇ ਜੱਫਿਆਂ ਨੂੰ ਅੱਜ ਪਸੰਦ ਕੀਤਾ ਤਾਂ ਜ਼ੋਰਦਾਰ ਤਾੜੀਆਂ ਮਾਰ ਦਿਓ ਯਾਰ। Seera Pitho ਆਓ ਸੀਰਾ ਨਹੀਂ ਰੀਸਾਂ।
ਹੈ ਹਾਂ, ਇੱਕ ਹੈਪੀ, ਉਹ ਵੀ ਮੇਰਾ ਖਿਆਲ ਰੈਫਰੀ ਕਰਦੇ ਹੈਗੇ, ਉਹਨਾਂ ਨੂੰ ਬਾਅਦ ਚ ਦਵਾ ਦਿੰਦੇ ਹਾਂ। ਹਾਂਜੀ।
ਕਬੱਡੀ ਕਬੱਡੀ ਕਰਦਾ ਹੋਇਆ ਗੁਰਵਿੰਦਰ ਬਾਬਾ ਜਲਾਲ ਦੀ ਵਾਲੀਆ ਉਧਰ ਦੇਖਦਾ ਵੀ ਜਗਸੀਰ ਧੂਰੇ ਨਾਲ ਮੁਕਾਬਲਾ ਹੈ।
ਹੁਣ ਨਵਤੇਜ ਜੀ।
ਲਗਾਤਾਰ ਦੂਜਾ ਜੱਫਾ ਹੈ ਮੇਰੇ ਵੀਰੋ। ਵਾਹ ਵਾਹ ਓਏ ਨੌਜਵਾਨਾ, ਨਹੀਂ ਉਹ ਰੀਸਾਂ, ਇਹੋ ਜਿਹੇ ਜੱਫੇ ਦੇ ਵਿੱਚੋਂ ਨਿਕਲਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਪੁਆਇੰਟ ਸਟਾਪਰ ਦੇ ਹਿੱਸੇ ਹੈ, ਪੁਆਇੰਟ।
ਰਣਜੀਤ ਸਿੰਘ ਜੀ ਬੇਬੀ ਦੋਨੇ ਵੀਰ ਨੇ, ਬੜਾ ਪਿਆਰ ਹੈ ਕਬੱਡੀ ਦੇ ਨਾਲ। ਸੁੱਖ ਪੰਧੇਰ ਜਿਹੜਾ ਕਿ ਬੀਸੀ ਕਬੱਡੀ ਫੈਡਰੇਸ਼ਨ ਦਾ ਮੇਰੇ ਵੀਰੋ ਪ੍ਰਧਾਨ ਹੈ, ਉਹਦੇ ਨਾਲ ਬੜਾ ਪਿਆਰ ਹੈ ਬਾਈ ਜੀ ਦਾ। ਆ ਮੈਂ ਦੇਖ ਰਿਹਾ ਵੀ Seera Pitho ਵਾਲਾ ਵਿੱਕੀ, ਕਿਹਦਾ ਪੁਆਇੰਟ ਹੈ? ਪੁਆਇੰਟ ਦੱਸ ਜਾਫੀ ਦਾ ਪੁਆਇੰਟ, ਸੀਰੇ ਪਿੱਥੋ ਵਾਲੇ ਦਾ। ਲਾਡੀ ਇੰਗਲੈਂਡ ਵੱਲੋਂ ਜਿੰਨੇ ਵੀ ਦੋਨੇ ਟੀਮਾਂ ਦੇ ਜਾਫੀ ਜੱਫੇ ਲਾਉਣਗੇ, ਹਰ ਇੱਕ ਜੱਫੇ ਤੇ ਸੌ ਰੁਪਏ ਦਾ ਮਾਨ ਸਨਮਾਨ ਹੋਵੇਗਾ। ਇਹ ਮੇਰੇ ਵੀਰ ਨੋਟ ਕਰ ਲੈਣ। ਪਿੰਡੀ ਜੀ, ਆਹ ਪਿੱਥੋਂ ਵਾਲਾ ਸ਼ੀਰਾ ਜਿਹੜਾ ਇੰਗਲੈਂਡ ਦੀ ਬਾਹਰ ਦੀ ਕਬੱਡੀ।